ਹਾਂਜੀ ਦੋਸਤੋ, ਅੱਜ ਅਸੀਂ ਇਨਵਰਟਰ ਏਸੀ ਨੂੰ ਨੋਰਮਲ ਏਸੀ ਵਿੱਚ ਕਨਵਰਟ ਕੀਤਾ ਹੈ। ਤੁਹਾਨੂੰ ਅਗਰ ਟੈਕਨੀਸ਼ੀਅਨ ਹੋ ਤਾਂ ਤੁਹਾਨੂੰ ਜ਼ਰੂਰ ਪਤਾ ਹੋਵੇਗਾ ਇਸ ਵਿੱਚ ਸਾਨੂੰ ਕਿਹੜੇ ਕਿਹੜੇ ਕੰਪੋਨੈਂਟ ਨੂੰ ਚੇਂਜ ਕਰਨ ਦੀ ਜ਼ਰੂਰਤ ਪੈਂਦੀ ਹੈ। ਸਭ ਤੋਂ ਪਹਿਲਾਂ ਅਸੀਂ ਇਸ ਦੇ ਕੰਪਰੈਸ਼ਰ ਨੂੰ ਚੇਂਜ ਕੀਤਾ, ਜੋ ਕਿ ਪਹਿਲਾਂ 410 ਦਾ ਸੀ ਅਤੇ ਹੁਣ ਅਸੀਂ ਇਸ ਨੂੰ 22 ਨੰਬਰ ਵਿੱਚ ਕਨਵਰਟ ਕਰਤਾ। ਅਤੇ ਇਸ ਤੋਂ ਬਾਅਦ ਇਸ ਦੇ ਵਿੱਚ ਜੋ ਵੀ ਅਸੈਸਰੀ ਹੁੰਦੀ ਹੈ, ਕਪੈਸਟਰ ਅਤੇ ਫੈਨ ਕਪੈਸਟਰ, ਉਹ ਲਗਾਏ ਹਨ ਅਤੇ ਇਸਦੇ ਏਅਰ ਕ੍ਰੋਸਿੰਗ ਲਈ ਜੋ ਹਵਾ ਦਾ ਸਪੇਸ ਸੀ, ਉਸ ਨੂੰ ਫੋਮ ਨਾਲ ਕਵਰ ਕੀਤਾ ਹੈ। ਅਤੇ ਤੁਹਾਨੂੰ ਇਹ ਫਿਟਿੰਗ ਕਿਸ ਤਰ੍ਹਾਂ ਲੱਗੀ, ਪਲੀਜ਼ ਇਸ ਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਧੰਨਵਾਦ ਜੀ, thank you.